ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਆਪਣੇ ਘਰ ਦਾ ਕੰਮ ਕਰਕੇ ਨਾ ਬੈਠੀ ਹੁੰਦੀ ਹੈ। ਦੋਸਤੋ, ਜਦੋਂ ਬੱਚਾ ਕੱਖ ਲੈ ਕੇ ਆਉਂਦਾ, ਅੜਕ ਕੇ ਡਿੱਗ ਪੈਂਦਾ ਤੇ ਮਾਂ ਤੋਂ ਰਿਹਾ ਨਹੀਂ ਜਾਂਦਾ। ਦੋਸਤੋ, ਦੇਖੋ ਕਿਹੜੇ ਹਿਸਾਬ ਨਾਲ ਭੱਜ ਕੇ ਆਪਣੇ ਬੱਚੇ ਨੂੰ ਚੁੱਕਣ ਜਾਂਦੀ ਹੈ। ਦੋਸਤੋ, ਜਦੋਂ ਮਾਂ ਆਪਣੇ ਬੱਚੇ ਦੇ ਕੋਲ ਜਾ ਵੜਦੀ ਹੈ, ਮਾਂ ਨੂੰ ਦੇਖ ਕੇ ਬੱਚਾ ਪੈਰੀਂ ਹੱਥ ਲਾਉਂਦਾ ਮਾਂ ਦੇ ਤੇ ਦੋਸਤੋ, ਆਪਣੇ ਮਾਂ ਨੂੰ ਜੱਫੀ ਪਾ ਕੇ ਮਿਲਦਾ। ਦੋਸਤੋ, ਮਾਂ ਹੀ ਹੁੰਦੀ ਹੈ ਜਿਹੜਾ ਪੁੱਤ ਦਾ ਦੁੱਖ ਸੁਣ ਲੈਂਦੀ ਆ। ਜਦੋਂ ਅੱਖਾਂ ਦੇ ਸਾਹਮਣੇ ਪੁੱਤ ਡਿੱਗਿਆ ਤਾਂ ਮਾਂ ਤੋਂ ਰਿਹਾ ਨਹੀਂ ਗਿਆ। ਦੇਖੋ ਕਿੰਨੀ ਤਕਲੀਫ ਦੇ ਨਾਲ ਆਪਣੇ ਪੁੱਤ ਨੂੰ ਚੱਕਿਆ ਮਾਂ ਨੇ। ਸੱਚੀ ਦੋਸਤੋ, ਮਾਵਾਂ ਆਪਣੇ ਬੱਚਿਆਂ ਦੇ ਲਈ ਸਾਰੀ ਉਮਰ ਕਲਪਨਾ ਦੇ ਵਿੱਚ ਹੀ ਲੰਘਾ ਦਿੰਦੀਆਂ ਨੇ ਉਮਰ। ਇਸ ਮਾਂ ਨੇ ਆਪਣੇ ਪਰਿਵਾਰ ਵਿੱਚ ਕਿੰਨਾ ਕੰਮ ਕੀਤਾ ਤੇ ਬੁਢੇਪੇ ਵਿੱਚ ਆ ਕੇ ਐ ਨਹੀਂ ਪਤਾ ਮਾਂ ਨੂੰ ਸੁੱਖ ਮਿਲੂਗਾ ਕਿ ਨਹੀਂ। ਦੋਸਤੋ, ਕਈ ਵਾਰ ਪੁੱਤ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲੈਂਦਾ ਤੇ ਮਾਵਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਆ ਬਾਅਦ 'ਚ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।